ਆਪਾਂ ਹੌਲੈਂਡ ਨੂੰ ਤਗੜਾ ਕਹਿ ਦਿੰਦੇ ਆ ਵੀ ਬਹੁਤ ਚੰਗਾ ਹਨਾ, ਪਰ ਜਿਹੜੇ ਵੀਰ ਚਲਾਉਂਦੇ ਆ ਉਹਨਾਂ ਨੂੰ ਪਤਾ ਹੋਣਾ। ਇਹ ਬਾਈ ਕਹਿੰਦਾ ਲਿੰਕਾਂ ਦੀਆਂ ਪਹਿਲੇ ਸੀਜ਼ਨ ਹੀ ਟੁੱਟ ਗਈਆਂ। ਹੁਣ ਮੈਂ ਸੋਚਦਾ ਹੁੰਦਾ ਵੀ ਲਿੰਕ ਹੀ ਬਹੁਤ ਤਗੜੀ ਇਹਦੀ ਹੈਗੀ ਹੈ, ਪਰ ਇਹ ਵੀ ਵੀਰੋ ਗਿੱਠ ਗਿੱਠ ਇੱਕ ਮੋਟਰ ਦਾ ਪਾਣੀ ਆ ਵੀਰੋ, ਤੇ ਪੰਦਰਾਂ ਤੇ ਸਤਾਰਾਂ ਖਾਲੀਆਂ ਨੂੰ ਛੱਡਿਆ ਪਿਆ। ਇਹਨੂੰ ਨੱਪ ਕੇ ਰੱਖੀ ਬਾਈ। ਇਹ ਭਰ ਭਰ ਨਿਕਲਦਾ ਮਾਲ ਬਾਹਲਾ ਯਾਰ। ਹਜੇ ਵੀ ਅੱਜ ਦੀ ਧੁੱਪ ਲੱਗਦੀ ਤੇ ਰੂਟਾਵੇਟਰ ਵੱਜਦਾ ਦੂਰੀ ਵਾਰੀ, ਫੇਰ ਉਹ ਜਿਹੜੀ ਵਿੱਚੋਂ ਭਰਦੀ ਜਾਂਦੀ ਨਾ, ਉਹ ਨਹੀਂ ਭਰਨਾ ਹੀ ਮਿੱਟ, ਫੇਰ ਬਰੀਕ ਮਿੱਟੀ ਨੇ ਨਿਕਲੀ ਜਾਣਾ ਈ। ਵੈਸੇ ਕੋਈ ਕੋਈ ਗੱਲ ਨਹੀਂ, ਹੌਲੀ ਹੌਲੀ ਸੰਦ ਪਾੜਾ ਲਾਂਗੇ ਸਾਰਾ। ਹੁਣ ਉਹ ਸੁਪਰ ਸੀਡਰ ਜਾਂ ਕੱਢਣ ਨੂੰ ਜੀ ਨਹੀਂ ਕਰਿਆ ਯਾਰ, ਧੋਤਾ ਧੋਤਾ ਖੜਾ ਈ। Tractor ਨੂੰ ਇਕੱਠਾ ਕਰੀ ਤੁਰਿਆ ਆਉਂਦਾ ਬਾਈ। ਆਹ ਇੰਨਾ ਡੂੰਘਾ ਬਾਬੇ ਬਣੀ ਜਾਂਦੀ ਐ ਇੱਕ ਗਿੱਠ ਕ ਡੂੰਘੀ ਖਾਲੀ। ਹਾਂਜੀ ਕਰਦੇ ਕਰਦੇ ਵੀਰੇ, ਬਸ thank you, ਨੇੜ ਦੋ ਕੰਮ ਦਾ ਉਹਦਾ। ਹਾਂ Tractor ਵੀ ਆਪਣਾ ਮੜੀ ਰੇਹ ਰੱਖ ਕੇ ਬਾਹਰ ਕੱਢ ਦੇ, ਜਾਂ ਗਾਂਹ ਨੂੰ ਲੈ ਜਾ, ਮੱਥਿਆਂ ਤੇ ਹਲ ਮਾਰਾਂਗੇ ਮੌਕੇ ਤੇ। ਗਾਂਹ ਹੀ ਲੈ ਜਾ ਭਾਵੇਂ ਕੇਰਾ, ਜਾਂ ਬਾਹਰ ਕਿਵੇਂ ਮਰਜ਼ੀ ਕਰ ਲਾ। ਆ ਰਹਿ ਗਈ ਚੱਪਲ ਏ। ਇਹ ਬੂਟ ਪਾ ਕੇ ਰੱਖਿਆ ਕਰ ਤੂੰ, ਬੂਟ ਪਾਇਆ ਕਰ ਹੁਣ ਜੇ ਪੱਕਾ ਡਰਾਈਵਰ ਬਣਨਾ ਤਾਂ। ਪੜਦਾ ਨਹੀਂ ਬਾਈ?
ਪੜ੍ਹਦੇ ਆ।
ਕਿਹੜੀ ਕਲਾਸ ਚ?
ਦਸਵੀਂ ਚ।
ਦਸਵੀਂ ਚ?
ਹਾਂਜੀ।
ਠੀਕ ਆ।
ਓਪਨ।
ਓਪਨ ਫੇਰ ਤਾਂ ਕਾਹਦਾ ਪੜਦਾ, ਨਾ ਹੀ ਕਰਦਾ ਸਾਡੇ ਵਾਂਗੂ ਹਨਾ, ਨਾ ਹੀ ਕਰਦਾ। ਸ਼ੌਂਕ Tractor ਦਾ ਫਿਰ?
ਹਾਂ।
ਠੀਕ ਆ। ਬੌਰਿਆਂ ਤੇ ਪੈਰ ਨਾ ਧਰ, ਮੇਰੇ ਦਿਲ ਤੇ ਪੈਰ ਧਰੀਦਾ।
ਨਹੀਂ ਨਹੀਂ, ਉਰੇ ਦੇ।
ਨਹੀਂ ਨਹੀਂ, ਚੌੜ ਕਰਦੇ। ਹੋਰ ਸੁਧਾਰ ਹੁੰਦਾ ਤਾਂ ਹੋਰ ਕਰ ਦਿਓ, ਪਰ ਵੱਟ ਸੋਹਣੀ ਪਾ ਕੇ ਜਾਓ ਮੇਰਾ ਵੀਰ। ਆਪਣੇ ਕਿੰਨੇ ਭਰਾਵਾਂ ਨੇ ਵੇਖਣਾ, ਵੇਖਣ ਵਾਲਿਆਂ ਨੇ।
ਹੂੰ।
ਲੈ ਉਧਰ ਸਾਡਾ ਡਰਾਈਵਰ ਹੀ ਵਾਹਣ ਲੱਗ ਗਿਆ। ਬਾਕੀ ਬਾਈ ਹੋਰੀ ਉੱਥੇ ਬਹੁਤ ਏਰੀਆ ਬੀਜ ਕੇ ਆਉਂਦੇ ਆ, ਆਏ ਸਾਲ ਹੀ ਜਾਂਦੇ ਆ, ਜਲੰਧਰ ਸਾਈਡ ਵੀ ਜਾਂਦੇ ਆ, ਮੈਨੂੰ ਲੱਗਦਾ ਸੁਲਤਾਨਪੁਰ ਲੋਧੀ ਗਏ ਸੀ ਹੁਣ ਤਾਂ, ਜਿਵੇਂ ਬਾਈ ਦੱਸਦਾ ਸੀ। ਬਾਈ ਨੂੰ ਮੈਂ ਕਿਹਾ ਕੇਮ ਕੂਮ ਪਾ ਇਹਦੀ, ਨਾਲੇ ਤਾਂ ਤੇਰਾ ਡੀਜ਼ਲ ਖਰਚਾ ਬਚੂਗਾ, ਨਾਲੇ Tractor ਘੁੱਟਣੋਂ ਹਟੂਗਾ, ਜਿਹੜੇ ਚੱਕਰ ਦੇ ਵਿੱਚ ਬਾਹਲੇ ਰੱਖ ਜਾਂਦਾ ਇਹ।
ਆਪਾਂ ਨਾ ਸੁਹਾਗਾ ਨਹੀਂ ਮਾਰਿਆ ਤਾਂ ਟੀਸੀ ਜੀ ਬਣੂਗੀ, ਪੋਲਾ ਵਾਲਾ ਪਿਆ ਵਾਹਣ। ਬਾ ਪਾਣੀ ਇੱਕੋ ਜਿਹਾ ਲੱਗਣਾ ਚਾਹੀਦਾ ਯਾਰ। ਹੁਣ ਆਪਾਂ ਦੋਵਾਂ ਕਿੱਲਿਆਂ ਤੋਂ ਹੀ ਛੱਡਣਾ, ਵਿਚਾਲੇ ਖਾਲਾ ਖੂਲਾ ਨਹੀਂ ਪਾਉਣਾ ਗਾ, ਤਾਂ ਹੀ ਕਿਰਾਇਆ ਲਵਾਇਆ ਸਪੈਸ਼ਲ, ਕਿਉਂਕਿ ਯਾਰ ਇੰਨਾ ਸਮਾਂ ਬਹੁਤ ਖਰਾਬ ਹੁੰਦਾ ਫਿਰ। ਇੱਕ ਆਪ ਅਸੀਂ ਮਸ਼ੀਨ ਲੈ ਕੇ ਜਾ ਵੜਨਾ, ਮੁੜ ਕੇ ਕਿਸੇ ਬੰਦੇ ਨੇ ਲਾਉਣਾ ਹੁੰਦਾ ਪਾਣੀ, ਉਦੋਂ ਫਿਰ ਐਵੇਂ ਨੁਕਸਾਨ ਹੋਈ ਜਾਂਦਾ ਮਗਰ। ਬਾਈ ਨੂੰ ਪੁੱਛਦੇ ਆ ਮੱਥੇ ਤੇ ਜਾ ਕੇ ਸੁਹਾਗਾ ਸੁਹਾਗਾ ਮਾਰਨਾ ਤਾਂ ਉਹ ਮਾਰ ਲਈਏ, ਪਰ ਵੱਟਾਂ ਸੋਹਣੀਆਂ ਪੈਣ। ਉਹ ਦੇਖੋ ਕਿੱਡਾ ਮੂਹਰੇ ਮੈਟ ਲੱਗਦਾ ਜਾਂਦਾ ਯਾਰ। ਸਾਰੀ ਸੈਟਿੰਗ ਸਾਡੇ ਵਾਹਣ ਚ ਆ ਕੇ ਬਾਈ ਨੂੰ ਆਏ ਵਾਰੀ ਹਿਲਾਉਣੀ ਪੈਂਦੀ ਆ। ਹੁਣ ਜਿਹੜੇ ਏਰੀਏ ਚੋਂ ਬਾਈ ਸੁਲਤਾਨਪੁਰ ਲੋਧੀ ਵਾਲੀ ਸਾਈਡ ਬੀਜ ਕੇ ਆਏ ਆ, ਉੱਥੇ ਹੋਰ ਸੈਟਿੰਗਾਂ ਸੀਗੀਆਂ, ਥੋੜ੍ਹੀ ਰੇਤੇ ਵਾਲੀ ਮਿੱਟੀ ਹੋਣੀ ਆ, ਇੱਥੇ ਮਿੱਟੀ ਸਾਡੇ ਭਰਦੀ ਆ। ਬਾਈ ਨੂੰ ਪੁੱਛ ਲਗੇ ਕੋਈ ਸੁਹਾਗੇ ਸੁਹਾਗੇ ਦੀ ਲੋੜ ਆ ਤੇ। ਬਾਈ ਹੋਰੀ ਕਹਿੰਦੇ ਪੋਲਾ ਬਾਹਲਾ ਤੇ ਤਾਂ ਨੀ ਗੱਲ ਜੀ ਬਣਦੀ, ਫਿਰ ਸੁਹਾਗਾ ਮਾਰ ਲਾ। ਮੈਂ ਚਲੋ ਸੁਹਾਗਾ ਛੱਡ ਲੈਂਦੇ। ਲੈ ਬਈ ਹੁਣ ਦੇਖੋ, ਹੁਣ ਚਿਲਕਣ ਲੱਗ ਗਈ ਨਾ ਸਾਈਡ ਜੀ ਆਹ ਆਹ ਚੀਜ਼। ਹੁਣ ਸੁਹਾਗਾ ਮਾਰਦੇ ਆ। ਉਹ ਬਾਈ ਦੇ ਨਾਲ ਆਇਆ ਮੁੰਡਾ, ਛੋਟਾ ਮੁੰਡਾ, ਤੇ ਉਹਨੂੰ ਮੈਂ ਕਿਹਾ ਯਾਰ ਮਾਰ ਦੇ ਤੂੰ ਤੇ ਮੈਂ ਵੇਖ ਲਾਂ ਬਾਈ ਬਣਿਆ ਖਾਲੀਆਂ ਖੂਲੀਆਂ ਕਿਵੇਂ ਬਣਨੀਆਂ, ਕਿਉਂਕਿ ਪਾਣੀ ਮਿੱਤਰੋ ਮੈਂ ਹੀ ਲਾਉਣਾ ਹੁੰਦਾ। ਤੇ ਹਜੇ ਵੀ ਮੈਨੂੰ ਆਏਂ ਆ ਵੀ ਜਿਹੜੇ ਮੱਥੇ ਕਰਾਏ ਚੁੱਚੇ ਰਹਿ ਗਏ, ਉਹ ਸਾਲਿਆਂ 'ਚ ਪਾਣੀ ਨਹੀਂ ਵੜਨਾ ਗਾ ਸੌ ਪਰਸੈਂਟ। ਬਾਕੀ ਦੇਣੇ ਅੱਗੇ ਕਿਵੇਂ ਲੱਗਦਾ, ਅੱਜ ਹੀ ਪਾਣੀ ਛੱਡ ਦੇਣਾ ਆਪਾਂ। ਤੇ ਵਾਹਣ ਵਾਹ ਵਾਹ ਕੇ ਪੋਲਾ ਬਹੁਤ ਕਰਤਾ ਬਾਈ, ਕਹਿੰਦਾ ਯਾਰ ਬਾਹਲਾ ਪੋਲਾ ਆ ਨਿੱਕਾ ਬਾਈ ਕਹਿੰਦਾ, ਤਾਂ ਹੀ ਫਿਰ ਕਹਿੰਦੇ ਮਾੜਾ ਜਿਹਾ ਮਿੱਟੀ ਨੂੰ ਨੱਪ ਲਈਏ। ਬਾਹਲੀ ਮੂਹਰੇ ਨਾ ਥੱਲੇ ਤੁਸੀਂ ਵੇਖੋਗੇ ਥੱਲੇ ਐਂ ਖਾਲ ਪੈਂਦੇ ਆਉਂਦੇ ਆ, ਆ ਥੱਲੇ ਭਰਦੇ ਤੁਰੇ ਆਉਂਦੇ ਆ ਵੀਲ ਜਿਹੇ ਉਹਦੇ। ਤੇ ਕਿਸੇ ਵੀਰ ਨੇ ਮੱਕੀ ਬਿਜਾਉਣੀ ਹੋਈ ਤਾਂ ਬਾਈ ਦਾ ਨੰਬਰ ਦੇ ਦਾਂਗੇ ਤੁਹਾਨੂੰ ਆਪਾਂ। ਤੇ ਮੱਕੀ ਬਾਬੇ ਉੱਗਰਨ ਅਗਰਨ ਚ ਪੂਰੀ ਐਕੂਰੇਟ ਬੀਜਦੀ ਹੈ ਮਸ਼ੀਨ, ਕੋਈ ਐ ਸਮੱਸਿਆ ਵਾਲੀ ਗੱਲ ਨਹੀਂ, ਬਹੁਤ ਸੋਹਣੀ ਬਜਾਂਦ ਕਰਦਾ ਵੀਰਾ, ਦੇਖ ਲਓ ਤੁਸੀਂ ਆਰਾਮ ਨਾਲ। ਇਹ ਤਾਂ ਇੱਥੇ ਤਾਂ ਮੀਡੀਅਮ ਦੂਜੇ ਚ ਆ, ਵੈਸੇ ਪਹਿਲੇ ਹਾਈ ਚ ਬਜਾਂਦ ਹੁੰਦੀ ਆ ਇਹਦੀ, ਜੇ ਵਾਹਣ ਵੂਹਣ ਤੁਹਾਡਾ ਵਧੀਆ ਬਣਿਆ। ਪਰ ਬਾਈ ਹੋਰੀ ਆਪਣੇ ਵਾਹਣਾਂ ਦੇ ਹਿਸਾਬ ਨਾਲ ਜੇ ਹੁਣ ਸੈਟਿੰਗ ਕਰਨ ਲੱਗੇ ਆ, ਤਾਂ ਕਰਕੇ ਤਾਂ ਕਰਕੇ ਜਿਹੜਾ ਹੌਲੀ ਬੀਜ ਰਹੇ ਹਜੇ, ਤੇ ਨਹੀਂ ਤਾਂ ਪਹਿਲੇ ਹਾਈ 'ਚ ਬੀਜਦੇ ਹੁੰਦੇ ਆ ਅੱਗੇ ਵੀ, ਤੇ ਕਦੇ ਕੋਈ ਪ੍ਰੋਬਲਮ ਨਹੀਂ ਆਈ ਕਿਤੇ। ਕੋਈ ਆਪਾਂ ਇਹ ਨਹੀਂ ਕਹਿ ਸਕਦੇ ਵੀ ਇੱਕ ਕਰਮ ਦਾ ਵੀ ਕੋਈ ਡੱਬ ਹੋਊਗਾ ਜਾਂ ਦੋ ਫੁੱਟ ਦਾ ਡੱਬ ਹੋਊਗਾ, ਬਹੁਤ ਸੋਹਣੀ ਮੱਕੀ ਹੁੰਦੀ ਆ। ਤੇ ਹੁਣ ਇਹਦਾ ਆਪਾਂ ਬੀਜ ਆ ਜਿਹੜਾ ਉਹ ਅੱਠ ਇੰਚ ਤੇ ਸੱਤ ਕੁ ਇੰਚ ਤੇ ਰੱਖ ਰਹੇ ਆ, ਜਿੱਥੇ ਪਹਿਲਾਂ ਬਾਈ ਬੀਜਦਾ ਆ, ਕਿਉਂਕਿ ਆਪਣੇ ਕੋਲੇ ਬੀਜ ਵੀ ਅੱਠ ਕਿੱਲੋ ਦੇ ਹਿਸਾਬ ਨਾਲ ਹੀ ਆ, ਸੋਲਾਂ ਕਿੱਲੋ ਬੀਜ ਆ, ਚਾਰ ਥੈਲੀਆਂ। ਤੇ ਬਾਈ ਸੁਖਚੈਨ ਨੇ ਹੀ ਇਹ ਦਵਾਇਆ ਤੇਈ ਸੌ ਰੁਪਈਏ ਨੂੰ। ਤੇ ਹੋਰ ਪਤਾ ਕਰਿਆ ਸੀ ਐਂ ਤਾਂ ਜੈਤੋ ਤੋਂ ਆਪਣਾ ਬਾਈ ਰਾਮੇਣ ਵਾਲਾ ਮੁੰਡਾ ਉਹ ਗੁਰਮੀਤ ਦਵਾਉਂਦਾ ਸੀ, Kisan ਯੂਨੀਅਨ ਵਾਲੇ ਦੇਵ ਮਾਮੇ ਕਾ ਮੁੰਡਾ ਰਾਮਿਆਣੇ ਤੋਂ ਦੇਵ ਕਾ, ਵੈਸੇ ਤਾਂ ਬਹੁਤ ਜਾਣ ਪਛਾਣ ਬਣਾ ਲਈ ਉਹਨੇ ਵੀ, ਮਾਮੇ ਨੇ ਵੀ ਸਾਡੇ ਨੇ ਰਾਮਿਆਣੇ ਵਾਲੇ ਨੇ। ਉਹਨਾਂ ਦਾ ਮੁੰਡਾ ਬੀਆਂ ਦਾ ਕੰਮ ਕਰਦਾ, ਉਹ ਕਹਿੰਦਾ ਜੀ ਆਪਾਂ ਤੈਨੂੰ ਸਾਢੇ ਬਾਈ ਸੌ ਨੂੰ ਬਾਈ ਸੌ ਚਾਲੀ ਰੁਪਈਏ ਦਵਾ ਦਾਂਗੇ। ਪਰ ਮੈਂ ਕਿਹਾ ਯਾਰ ਕੋਈ ਗੱਲ ਨਹੀਂ, ਮੈਂ ਚਾਰਾਂ ਥੈਲੀਆਂ ਮਾਰਾ ਕੀ ਜਾਊਂਗਾ। ਦੇਖੋ ਬਾਈ ਹੁਣ ਤਾਂ ਪੂਰੀ ਵਧੀਆ ਖਾਲੀ ਬਣਦੀ ਆ, ਕੋਈ ਕਮੀ ਪੇਸ਼ੀ ਵਾਲੀ ਗੱਲ ਨਹੀਂ ਹੈਗੀ, ਐਵੇਂ ਤੁਹਾਨੂੰ ਆਖੀਏ। ਬਹੁਤ ਸੋਹਣੀ ਬਜਾਂਦ ਹੋ ਰਹੀ ਆ। ਬਾਕੀ ਬੀ ਬੂ ਤਾਂ ਇਹਦੇ ਚਲੋ ਮੱਥੇ ਤੇ ਤਾਂ ਕਿਤੇ ਤਾਂ ਦੇਖ ਲਈਦਾ ਜੀ, ਹੁਣ ਅੱਜ ਤਾਂ ਮੈਂ ਨੇੜੇ ਹੋਏ ਨਹੀਂ ਅਜੇ, ਬਸ ਸਹੀ ਪੈਂਦਾ ਹੀ ਹੋਣਾ, ਬਾਈ ਨੇ ਆਪ ਹੀ ਦੇਖਿਆ। ਤੇ ਠੀਕ ਹੈ ਜੀ, ਬਿਨਾਂ ਰੂਟਾਵੇਟਰ ਤੋਂ ਆਣ ਦੇਖੋ ਬਹੁਤ ਸੋਹਣਾ ਤਿਆਰ ਹੋਇਆ। ਬਾਕੀ ਰੂਟਾਵੇਟਰ ਦੀ ਕਮੀ ਹੈਗੀ ਆ ਥੋੜੀ ਜੀ, ਮੇਰੇ ਮਨ ਨੂੰ ਉਨੀ ਤਸੱਲੀ ਹੈ ਨਹੀਂ, ਪਰ ਰੂਟਾਵੇਟਰ ਕੱਢਣ ਦੀ ਘਾਲੋਂ ਕਰਕੇ ਵੀ ਚੱਲ ਦੋ ਦਾ ਕਿੱਲੇ ਆ ਯਾਰ। ਕਰਾਹਾ ਲਵਾਉਣਾ ਸੀਗਾ ਤਾਂ ਕਰਕੇ ਇੱਕ ਦਿਨ ਲੇਟ ਬੀਜੀ ਆ ਵੀ, ਇੱਕ ਦਿਨ ਹਵਾ ਜੀ ਪਵਾਈ ਆ, ਨਹੀਂ ਤਾਂ ਇਦੋਂ ਵੀ ਪਹਿਲਾਂ ਇੱਕ ਦਿਨ ਬੀਜ ਦਿੰਦੇ ਆਪਾਂ। ਉਹ ਤਾਂ ਥੋੜੇ ਜਿਹੇ ਅਜੇ ਲੇਟ ਗਏ, ਲੋਕਾਂ ਦੀਆਂ ਤਾਂ ਉੱਘਰ ਆਈਆਂ, ਕਿਉਂਕਿ ਆਪਣਾ ਫੇਰ ਇੱਥੇ ਝੋਨਾ ਉਹੋ ਜਿਹਾ ਲਾਉਣਾ, ਵਾਹਣ ਵਿਹਲੇ ਦਾ ਹੀ ਵੇਖਣਾ ਗਾ। ਤੇ ਇੱਕ ਮੀਂਹ ਪੈਣ ਲੱਗ ਜਾਣ ਤਾਂ ਫਿਰ ਸਾਡੇ ਵਾਹਣਾ ਇੱਦਾਂ ਨਿਕਲਣਾ ਬਹੁਤ ਔਖਾ ਹੋ ਜਾਂਦਾ ਚਾਰ ਦਾ। ਇਹ ਚਾਰ ਵਾਲੀ ਬੀਜੀ ਆ ਬਈ ਆਪਾਂ ਅਠਾਰਾਂ ਚੁਤਾਲੀ, ਤੇਈ ਸੌ ਰੁਪਈਏ ਨੂੰ ਮਿਲੀ ਆ, ਸਾਢੇ ਕੁ ਤੇਈ ਸੌ ਦਾ ਰੇਟ ਚੱਲੀ ਜਾਂਦਾ ਜਿਹੜਾ। ਤੇ ਮੁੰਡੇ ਨੇ ਸੁਹਾਗਾ ਵੀ ਮਾਰਤਾ, ਬਹੁਤ ਸੋਹਣਾ ਸੁਹਾਗਾ ਮਾਰਿਆ ਬਾਈ ਨੇ। ਜਿਹੜੇ ਬਿੱਲ ਗਾ ਉਹ ਮਿੱਟੀ ਬਣ ਜਾਂਦੀ ਹੈ ਮੱਥਿਆਂ ਤੇ, ਇਹਦਾ ਕੀ ਕਰਦੇ ਨੇ? ਹਲਾਂ ਦਾ ਗੇੜਾ ਨਾ ਲਾ ਕੇ ਮੁੜ ਕੇ ਮੌਕੇ ਤੇ
ਨਹੀਂ ਨਹੀਂ, ਇੱਥੇ ਲੱਗਣਗੇ ਗੇੜੇ।
ਆਪੇ ਸੈੱਟ ਹੋ ਜੂਗੀ ਮਿੱਟੀ ਉਹ।
ਹਾਂ,
ਮੈਂ ਇੱਕ ਵੀਡੀਓ ਵੇਖੀ ਸੀ, ਉਹਦੇ 'ਚ ਮੱਥਿਆਂ ਤੇ ਬਾਅਦ 'ਚ ਗੇੜੇ ਲਾ ਕੇ ਲਾਏ ਸੀ ਉਹਨਾਂ ਨੇ ਹਲਾਂ ਦੇ, ਫਿਰ ਉਹ ਪੱਧਰ ਹੋ ਜਾਂਦਾ ਹਰਾ ਕੋ,
ਮੈਂ ਹੋ ਵੀ ਸਕਦਾ।
ਊਂ ਉੱਚਾ ਨੀਵਾਂ ਜਿਹਾ ਰਹਿ ਜੂਗਾ ਜੇ ਮਸ਼ੀਨ।
ਹਾਂ, ਉੱਚਾ ਨੀਵਾਂ ਤਾਂ ਰਹੂਗਾ।
ਹਾਂ, ਫਿਰ ਆਪਾਂ ਹਲਾਂ ਦੇ ਗੇੜੇ ਲਾਵਾਂਗੇ। ਲੈ ਵੀ ਵੀਰੋ, ਗਿੱਠ ਗਿੱਠ ਪੂਰਾ ਗਿੱਠ ਗਿੱਠ ਵਾਂਗੂ ਵੀ ਹੈ।
ਲਓ ਜੀ ਬਾਬੇ, ਉਹ ਬੀਜਿਆ ਗਿਆ ਮੱਕੀ ਤਾਂ। ਤੇ ਹੁਣ ਉਹ ਗੱਲ ਨਾ ਕਰ ਦਈਏ ਜਿਵੇਂ ਸਾਡੇ ਇੱਧਰ ਏਰੀਏ 'ਚ ਜਿੰਨੇ ਦੋ ਤਿੰਨ ਘਰ ਅਸੀਂ ਲਾਉਣੇ ਆਲੂ, ਉਹ ਬੋਲ ਦਿੰਦੇ ਆ ਸਫਾਈ ਲਾ ਦਈਏ। ਉਦੋਂ ਬਾਅਦ ਆਲੂ ਵਾਲੀ ਮਸ਼ੀਨ ਦੀ ਉਹ ਖੋਲ ਕੇ ਪਾਉਣੀ ਜੀ, ਤੇ ਇਕੱਲੇ ਫਰਾਂ ਜਾਂ ਨਾ ਫੇਰ ਉੱਤੋਂ ਦੀ ਘੁਮਾਉਣੀ ਪੈਂਦੀ ਆ ਵੀ ਏਰੀਏ 'ਚ ਸਾਡੇ ਵੱਟ ਸੋਹਣੀ ਨਹੀਂ ਪੈਂਦੀ। ਉਹਨੂੰ ਕਹਿਣ ਲੱਗ ਜਾਂਦੇ, ਉਹ ਪੂਰਾ ਐ ਬਣਾਈ ਫਿਰਦੇ ਆ ਟਰੈਂਡ ਹੀ ਵੀ ਆਪਦਾ ਨਾਂ ਹੀ ਦੇਈ ਬੈਠਣ ਨੂੰ ਵੀ ਸਫਾਈ ਲਾ ਦਈਏ। ਤੇ ਉਹ ਗੱਲ ਮੈਂ ਨਾ ਵੀ ਬਾਈ ਨੂੰ ਕਹੀਏ ਵੀ ਹੁਣ ਸਫਾਈ ਲਾ ਦੇ ਉੱਤੋਂ ਵੱਟਾਂ ਦੀ ਇੱਕ ਵਾਰੀ, ਹੋਰ ਸੋਹਣੀਆਂ ਬਣ ਜਾਣਗੀਆਂ। ਮੇਨ ਗੱਲ ਪਤਾ, ਕੋਈ ਕਿਰਾਏ ਵਾਲਾ ਆਵੇ, ਉਹ ਤੁਹਾਡੀ ਮੰਨ ਲਏ ਜਾਂ ਤੁਹਾਡੀ ਗੱਲ ਸਮਝ ਲਏ, ਵੱਡੀ ਗੱਲ ਹੁੰਦੀ ਆ। ਇਹਨੂੰ ਬਾਈ ਨੂੰ ਜਿਵੇਂ ਆਖੀ ਦਾ ਵਿਚਾਰਾ ਉਵੇਂ ਮੰਨ ਲੈਂਦਾ। ਇੱਥੇ ਮੈਂ ਕਿਹਾ ਬਾਈ ਮੱਥਿਆਂ ਤੇ ਉੱਤੇ ਨਾ ਪਾਣੀ ਨਹੀਂ ਚੜਦਾ ਮੁੜ ਕੇ, ਤੇ ਨੱਪ ਕੇ ਲਾ ਦੀ। ਉਦੋਂ ਹੀ ਗੇਅਰ ਛੋਟਾ ਠੋਕਿਆ ਬਾਈ ਨੇ। ਨਹੀਂ ਬੰਦਾ ਜੇ ਲੂਤ ਲੂਤ ਕਰੀ ਜਾਵੇ, ਉਹ ਵੀ ਨਹੀਂ ਸਵਾਦ ਵਾਲੀ ਗੱਲ ਹੁੰਦੀ। ਲਓ ਜੀ ਮਿੱਤਰੋ, ਨਿਬੜ ਗਿਆ ਕੰਮ ਤੇ ਲਿਜਾਨੇ ਆ ਟਰੈਕਟਰ ਟਰੂਕਟਰ ਘਰੇ, ਬਾਈ ਵਰਗਿਆਂ ਨੂੰ ਵੀ ਪੁੱਛਦੇ ਆ ਚਾਹ ਪਾਣੀ। ਆਪਾਂ ਹੌਲੈਂਡ ਨੂੰ ਤਗੜਾ ਕਹਿ ਦਿੰਦੇ ਆ ਵੀ ਬਹੁਤ ਚੰਗਾ ਹਨਾ, ਪਰ ਜਿਹੜੇ ਵੀਰ ਚਲਾਉਂਦੇ ਆ ਉਹਨਾਂ ਨੂੰ ਪਤਾ ਹੋਣਾ। ਇਹ ਬਾਈ ਕਹਿੰਦਾ ਲਿੰਕਾਂ ਦੀਆਂ ਪਹਿਲੇ ਸੀਜ਼ਨ ਹੀ ਟੁੱਟ ਗਈਆਂ ਸੀ। ਹੁਣ ਮੈਂ ਸੋਚਦਾ ਹੁੰਦਾ ਵੀ ਲਿੰਕ ਹੀ ਬਹੁਤ ਤਕੜੀ ਇਹਦੀ ਹੈਗੀ ਆ, ਪਰ ਐਂ ਪਤਾ ਲੱਗਦਾ ਫੀਲਡ ਦੇ ਵਿੱਚ ਜੇ ਦੇਖੀ ਅੱਡੋ ਅੱਡੀ ਬੰਦੇ ਚਲਾਵੇਂ, ਪਲਾਂਟਰ ਪਲੂੰਟਰ ਚਲਾਉਂਦੇ ਜਾਂ ਭਾਰੀ ਸੰਦ ਪਾਉਂਦੇ, ਉਹਨਾਂ ਤੋਂ ਪਤਾ ਲੱਗਦਾ ਕਿਵੇਂ ਲਿੰਕ ਆ। ਉਹ ਥੱਲੜੇ ਵੀ ਲੱਪੇ ਲੱਗੇ, ਉਤਲੀਆਂ ਜਿਹੜੀਆਂ ਟੈਣਾਂ ਹੁੰਦੀਆਂ ਉਹਨਾਂ ਨੂੰ ਵੀ ਲੱਗੇ। ਐ ਵੀ ਮੁੰਡਿਆ ਧੰਨਵਾਦ ਤੇਰਾ, ਸਾਨੂੰ ਗੁੱਠਾਂ ਜੋਗਾ ਵੀ ਕੱਢ ਦੀ, ਚੁੰਡਾਂ ਜੋਗਾ। ਲਓ ਜੀ ਕਹਿੰਦੇ ਚੱਲੇ ਬਾਈ ਹੋਰੀ, ਨਿਬੜ ਗਿਆ ਕੰਮ ਮੱਲਣ ਪਿੰਡ ਤੋਂ। ਓਕੇ ਬਾਈ। ਮੱਲਣ ਪਿੰਡ ਤੋਂ ਆਏ ਆ ਜੀ, ਜੈਤੋ ਦੇ ਨੇੜੇ, ਸ੍ਰੀ ਮੁਕਤਸਰ ਸਾਹਿਬ ਏਰੀਆ, ਫਰੀਦਕੋਟ ਜ਼ਿਲ੍ਹਾ। ਕਿਸੇ ਨੇ ਵੀ ਵਜਾਉਣੀ ਹੋਵੇ ਮੱਕੀ ਤਾਂ ਵਜਾ ਸਕਦੇ ਹੋ, ਸਾਨੂੰ ਤਿੰਨ ਸਾਲਾਂ ਦਾ ਭਰੋਸਾ ਬਾਈ ਹੋਰਾਂ ਤੇ। ਤੇ ਆਪਣੀ ਵੀ ਉੱਘਰੂਗੀ, ਅਗਲਾ ਆਖੂ ਆਪਦੀ ਤਾਂ ਘਰਾਲਾ ਪਹਿਲਾਂ ਗਾਂਹ ਪ੍ਰਮੋਸ਼ਨ ਕਰੀ ਜਾਂਦਾ। ਪਰ ਪ੍ਰਮੋਸ਼ਨ ਬਾਈ ਹੋਰਾਂ ਦਾ ਇੰਨਾ ਸੁਭਾਅ ਵੀ ਉਹਨਾਂ ਨੇ ਨਹੀਂ ਆਖਿਆ ਵੀ ਸਾਡੀ ਭਾਈ ਤੂੰ ਕਿਸੇ ਦਾ ਕੰਮ ਦਵਾ ਇੱਥੇ ਜਾਂ ਕੁਛ ਨਹੀਂ। ਆਪਾਂ ਆਪਦੇ ਨਹੀਂ, ਚਲੋ ਜਿਹੜੇ ਬੰਦੇ ਦੀ ਤਾਰੀਫ ਬਣਦੀ ਕਰਨੀ ਚਾਹੀਦੀ। ਲੈ ਮਿੱਤਰੋ, ਉਰਲੇ ਮੱਥੇ ਸਵਾਰ ਕੇ ਮੋਟਰ ਦਿੱਤੀ ਛੱਡ ਗਵਾਂਢੀਆਂ ਦੀ, ਕਿੱਲਾ ਮੱਥਾ ਦੂਰ ਆ, ਇੱਕ ਹੋਰ ਛੱਡ ਲਿਆਉਣੀ ਗਾ। ਲੈ ਵੀ ਮਿੱਤਰੋ, ਮੋਟਰਾਂ ਦੀ ਚਲਾ, ਗਰਮੀ ਬਹੁਤ ਆ, ਸੇਕ ਪਿਆ ਮਰੀ ਜਾਂਦਾ। ਤੇ ਹੁਣ ਆਹ ਸੀਟ ਤੇ ਬਾਈ ਉਮਰ ਦੇ ਲਿਹਾਜ਼ ਨਾਲ ਇੰਨਾ ਫਰਕ ਪੈ ਜਾਂਦਾ ਨਾ। ਆ ਮੈਨੂੰ ਕਵਰ ਲਾਉਣ ਨੂੰ ਨਹੀਂ ਜੀ ਕਰਦਾ ਗਾ। ਮੈਂ ਨਾ ਚੱਲ ਯਾਰ ਦੂਜੇ ਕਵਰ ਚੜਾਵਾਂਗੇ, ਉਦੋਂ ਲਾਵਾਂਗੇ। ਤੇ ਇੱਕ ਟਾਈਮ ਇਹੋ ਜਿਹਾ ਸੀਗਾ, ਹੁਣ ਹਜੇ ਵੀ ਹੈਗਾ, ਚੱਲ ਐਂ ਤਾਂ ਜੇ ਟਰੈਕਟਰ ਟਰੂਟਰ ਲਿਆ ਤਾਂ ਉੱਥੇ ਹੀ ਲਾ ਦੇਣੀ ਸੀ। ਇਕੱਲਾ ਇਹਦੇ ਮੇਰੀ ਪਤਾ ਨਹੀਂ ਕਿਉਂ ਸਟੈਂਡ ਟੁੱਟਿਆ ਪਿਆ। ਆਪਣਾ ਮੋਟਰਸਾਈਕਲ ਲਿਆ ਸੀ ਮੈਂ ਦੋ ਹਜ਼ਾਰ ਤੇਰਾਂ 'ਚ, ਤੇ ਏਜੰਸੀ 'ਚੋਂ ਸਾਰਾ ਕੁਛ ਲਾਹ ਕੇ, ਪੰਨੇ ਲਾਹ ਕੇ, ਸ਼ੀਸ਼ੇ ਲਾਹ ਕੇ, ਡੰਡਾ ਜਿਹਾ ਮਗਰੋਂ ਪੂਛ ਪਾਛ ਲਾਹ ਕੇ ਫੇਰ ਲਿਆਏ ਸੀ। ਇੰਨੇ ਅਸੀਂ ਉਹ ਸੀਗੇ ਵੀ ਯਾਰ ਵੀ ਐਂ ਜੇ ਨਾ ਲੱਗੇ ਵੀ ਹੁਣ ਜੁੜਿਆ ਉਹ, ਬਸ ਉਹੀ ਦਿਮਾਗ 'ਚ ਹੁੰਦਾ ਉਦੋਂ ਐਂ ਲੱਗੇ ਨਹੀਂ। ਇੱਕ ਮੋਟਰ ਦਾ ਪਾਣੀ ਆ ਵੀਰੋ, ਤੇ ਪੰਦਰਾਂ ਤੇ ਸਤਾਰਾਂ ਖਾਲੀਆਂ ਨੂੰ ਛੱਡਿਆ ਪਿਆ ਬਾਈ। ਇਹਦੇ 'ਚੋਂ ਇਹ ਵੇਖਣਾ ਆਪਾਂ ਵੀ ਕਿਹੜੀਆਂ ਨੂੰ ਉੱਚਾ ਚੜ੍ਹਦਾ, ਉਹਨਾਂ ਨੂੰ ਅੱਡ ਕਰ ਦੇਣਾ। ਤੇਰਾਂ ਸਤਾਰਾਂ ਨੂੰ ਦੋ ਮੂੰਹਾਂ ਵਿੱਚ ਦੀ ਕਰਿਆ, ਫਿਰ ਅੱਡੋ ਅੱਡ ਕਰ ਦਿਆਂਗੇ। ਇੱਥੋਂ ਤਿੰਨ ਕੁ ਖਾਲੀਆਂ ਅੱਡ ਕਰ ਦਿਆਂਗੇ ਕੇਰਾਂ। ਚਲੋ ਐਂ ਜੇ ਕਰਤਾ ਜੁਗਾੜ। ਵਿੱਚ ਦੀ ਇੱਕ ਹੋਰ ਪਾਉਣੀ ਪੈ ਗਈ ਕਿਉਂਕਿ ਇਹਨਾਂ ਖਾਲੀਆਂ 'ਚ ਪਾਣੀ ਨਹੀਂ ਆ ਰਿਹਾ। ਤੇ ਬਾਕੀ ਬਾਬਿਓ ਟਰੈਕਟਰ ਜਿੰਨਾ ਕੁ ਚੈੱਕ ਕਰਨਾ ਹੀ ਕਰ ਲਿਆ, ਬਾਕੀ ਗਾਂਹ ਫਿਰ ਤੁਹਾਨੂੰ ਪਰਫਾਰਮੈਂਸ ਦਿਖਾਉਂਦੇ ਰਿਹਾ ਕਰਾਂਗੇ। ਤੇ ਕਾਲਿਆਂ ਵਾਲੀ ਵਾਲੇ ਆਪਣੇ ਯਾਰ ਦੋ ਹਜ਼ਾਰ ਸੋਲਾਂ ਤੋਂ ਜੁੜੇ ਹੋਏ ਆ ਨਾਲ ਉਹਨਾਂ ਦੇ, ਸਤਾਰਾਂ ਤੋਂ, ਤੇ ਬਾਬੇ ਦੀ ਕਿਰਪਾ ਨਾਲ ਵਧੀਆ ਅੱਜ ਤਾਈਂ ਪਿੱਠ ਨਹੀਂ ਲੱਗਣ ਦਿੱਤੀ ਕਦੇ। ਜਿੰਨੇ ਵਾਰੀ ਵੀ ਟਰੈਕਟਰ ਚੈੱਕ ਕੀਤਾ ਤਾਂ ਐਂ ਵਧਿਆ ਹੀ ਅੱਗੇ ਨਾਲੋਂ, ਘਟਦਾ ਨਹੀਂ ਗਾ, ਫੁਕਾਰੇ ਹੀ ਮਾਰਦਾ। ਆਈ ਵਾਰੀ ਆਲੂ ਕੋਈ ਨਾ ਕੋਈ ਦਿਸਣ ਲੱਗ ਹੀ ਜਾਂਦਾ। ਚੱਕ ਕੇ ਜੇਬ 'ਚ ਠੋਕੀਏ। ਆਹ ਖਾਲੀ ਮਿੱਤਰੋ ਆਈ ਵਾਰੀ ਉੱਚੀ ਰਹਿ ਜਾਂਦੀ। ਹੁਣ ਕਿਰਾਇਆ ਵੀ ਲਵਾਤਾ ਸਪੈਸ਼ਲ, ਕਿਰਾਏ ਵਾਲੇ ਨੂੰ ਆਖਿਆ ਵੀ। ਬਹੁਤ ਮਿਹਨਤ ਹੁੰਦੀ ਬਾਈ ਜੀ ਨਵੀਂ ਫਸਲ ਦੇ ਵਿੱਚ। ਮੱਕੀ ਮੁੱਕੀ ਸਾਨੂੰ ਤਾਂ ਸ਼ੱਕੀ ਕਰ ਲੈਂਦੀ ਹੈ। ਨਾਲੇ ਹਜੇ ਤਾਂ ਦੋ ਕਿੱਲੇ ਆ, ਚਲੋ ਸ਼ੱਕੀ ਤਾਂ ਕੀ ਕਰਨਾ, ਬੰਦੇ ਜ਼ਿਆਦੇ ਆ, ਦੋ ਬੰਦੇ ਆ, ਤਾਂ ਕਰਕੇ ਪਾਣੀ ਸਰੀ ਜਾਂਦਾ, ਇਕੱਲੇ ਬੰਦੇ ਦਾ ਔਖਾ ਹੋ ਜਾਂਦਾ। ਤੇ ਬਾਕੀ ਰਹੀ ਗੱਲ, ਜਦੋਂ ਸਰਕਲ ਵੱਡਾ ਹੋ ਜੇ ਉਦੋਂ ਬੰਦੇ ਬੁੰਦੇ ਵੱਧ ਜਾਂਦੇ, ਉਦੋਂ ਗੱਲ ਹੋਰ ਹੁੰਦੀ ਹੈ। ਪਹਿਲਾਂ ਪਹਿਲਾਂ ਬਹੁਤ ਔਖਿਆਈ ਆਉਂਦੀ ਹੈ ਕਿਉਂਕਿ ਲਾਉਣਾ ਧਿਆਨ ਨਾਲ ਪੈਂਦਾ ਪਾਣੀ ਪੂਰੇ ਨਾ ਹੋਣਾ ਵੇਲਾ ਇਕੱਲੇ ਖਾਲੀ ਅੱਡ ਜਾ ਕੇ ਇਕੱਲੇ ਮੱਥੇ ਲੱਗਣਗੇ ਇਹਦੇ ਨਾਲ। ਚਲ ਇਹ ਚੜ੍ਹ ਚੁੜ ਜਾਊ ਤਾਂ ਇਹਦਾ ਕੋਈ ਨਹੀਂ, ਪਰ ਦੂਜਿਆਂ ਦਾ ਨੁਕਸਾਨ ਤਾਂ ਨਾ ਹੋਵੇ। ਇਹ ਚੀਜ਼ਾਂ ਔਖੀਆਂ ਕਰਦੀਆਂ ਥੋੜ੍ਹੀਆਂ ਜਿਹੀਆਂ। ਤੇ ਬਾਕੀ ਤਾਂ ਚਲੋ ਡੰਗ ਲਈ ਜਾਂਦਾ। ਇਹਨੂੰ ਹੁਣ ਪਾਣੀ ਘੱਟ ਕਰਕੇ ਇਹ ਨਾਲ ਨਾਲ ਇਕੱਲੇ ਮੱਥੇ ਹੀ ਲਾਇਆ ਕਰੂਗੀ ਇੱਕ ਖਾਲੀ, ਇੱਕ ਮੂੰਹ ਇਹਨੂੰ ਰੱਖਣਾ ਪਿਆ ਕਰਨਾ। ਐਂ ਥੋੜ੍ਹੀਆਂ ਜਿਹੀਆਂ ਸਾਈਡਾਂ ਹਿੱਲ ਜਾਂਦੀਆਂ। ਤੇ ਬਾਕੀ ਇਹ ਪੰਦਰਾਂ ਪੰਦਰਾਂ ਤੇ ਕਰ ਲਿਆ, ਥੋੜ੍ਹਾ ਨੇੜੇ ਕਰ ਲੈਂਦੇ, ਪਰ ਸਾਨੂੰ ਇਹਦਾ ਮੂੰਹੇ ਦਾ ਲਾਲਚ ਸੀ ਕਿਉਂਕਿ ਖਾਲਾ ਪੱਕਾ ਇਹ ਵੇਸਟ ਹੋਰ ਕਾਹਨੂੰ ਕਿਤੇ ਕੱਟ ਪਾਉਣਾ। ਇੱਕ ਤਾਂ ਉੱਥੇ ਸੀਗਾ ਤੇ ਇੱਕ ਇੱਥੇ ਸੀ, ਇੱਕ ਇਦੂ ਗਾਂਹ ਵਿਚਾਲੜੀ 'ਚ ਹੈਗਾ ਮੂੰਹ। ਦੋ ਤਿੰਨ ਮੂੰਹੇ ਹੋ ਗਏ ਇਹਦੇ 'ਚ ਪੱਕੇ ਖਾਲੇ 'ਚ। ਤੇ ਬਾਕੀ ਚਲੋ ਐਂ ਹੌਲੀ ਹੌਲੀ ਲੱਗ ਜੂ। ਪਾਣੀ ਵੀ ਚਾਰ ਇੰਚ ਹੀ ਆ, ਪਾਣੀ ਜਮਾਂ ਹੀ ਸੂਤ ਜਿਹਾ ਹੀ ਆ ਮੋਟਰ ਦਾ, ਤਾਂ ਕਰਕੇ ਝੱਲੀ ਜਾਂਦੀਆਂ ਖਾਲੀਆਂ।
ਬਾਕੀ ਬਾਬਾ ਮੈਂ ਤਾਂ ਜਾਂਦਾ ਬਾਰਦਾਨਾ ਲੈਣ, ਹੁਣ ਮਜਬੂਰੀ ਹੈ, ਛੱਡ ਕੇ ਜਾਣ ਨੂੰ ਜੀਅ ਤਾਂ ਨਹੀਂ ਕਰਦਾ ਗਾ, ਕਿਉਂਕਿ ਮੈਨੂੰ ਵਹਿਮ ਜਿਹਾ ਆਈ ਜਾਂਦਾ ਰਹਿੰਦਾ, ਕਿਉਂਕਿ ਇਹ ਚੀਜ਼ਾਂ ਫਸਲਾਂ ਇਹੋ ਜਿਹੀਆਂ ਆਲੂ ਮੱਕੀ, ਜੇ ਬੈੱਡਾਂ 'ਤੇ ਪਾਣੀ ਚੜ੍ਹਦਾ ਤਾਂ ਉਦੋਂ ਹੀ ਇਹਨਾਂ ਦਾ ਮੰਨ ਲਓ ਝਾੜ ਘੱਟਦਾ, ਸਿੱਧਾ ਝਾੜ ਤੱਕ ਹੀ ਲੈ ਜਾਣਾ ਹੁੰਦਾ ਆਪਾਂ ਤਾਂ, ਵੀ ਘੁੱਟੀ ਜਾਣੀ ਹੈ ਮੱਕੀ ਵੀ ਘੁੱਟੀ ਜਾਣੀ, ਉਹ ਗੱਲ ਨਹੀਂ ਰਹਿਣੀ ਗੀ। ਤਾਂ ਕਰਕੇ ਹਜੇ ਤਾਂ ਪਾਣੀ ਥੋੜ੍ਹਾ ਥੋੜ੍ਹਾ ਛੱਡਿਆ, ਇੱਕ ਇੰਜਣ ਚੱਲੀ ਜਾਂਦਾ, ਚਾਰ ਇੰਚੀ ਉਹ ਹੈ, ਅੱਠ ਕੁ ਇੰਚੀ ਪਾਣੀ ਦੋਵੇਂ ਪਾਸੇ ਚੱਲੀ ਜਾਂਦਾ। ਇਹਦਾ ਚਾਰ ਇੰਚੀ ਆ ਕੱਲੀਆਂ ਪੰਦਰਾਂ ਨੂੰ ਚੱਲੀ ਜਾਂਦਾ, ਪੰਦਰਾਂ ਸੋਲਾਂ ਬਿੱਡਾਂ ਨੂੰ, ਅਤੇ ਉਹਦਾ ਅੱਡ ਚੱਲੀ ਜਾਂਦਾ ਪੰਦਰਾਂ ਨੂੰ, ਅਤੇ ਵਿਚਾਲੇ ਪੰਦਰਾਂ ਸਤਾਰਾਂ ਰਹਿ ਗਏ। ਬਾਕੀ ਅੱਜ ਟਰੈਕਟਰ ਹੀ ਜਰਾ ਧੁੱਪੇ ਖੜ੍ਹਾ ਰਿਹਾ ਇੱਥੇ, ਸਮਾਂ ਨਹੀਂ ਲੱਗਿਆ ਨਾ, ਤੰਗ ਬੜਾ ਖਿਲ ਰਿਹਾ ਪਿਆ। ਕੁੱਜੇ ਕਾਜੇ ਡਰਨੇ ਡੁਰਨੇ ਉਵੇਂ ਗੱਡ ਦਿਆਂਗੇ ਹੁਣ, ਜਿਵੇਂ ਮੰਨ ਲਓ ਕੱਦੂ ਉਹਦੇ ਵੇਲੇ ਸੀਗੇ। ਰੱਬ ਤੁਹਾਡਾ ਭਲਾ ਕਰੇ ਆਲੂਆਂ ਵੇਲੇ। ਆਹ ਚਾਰ ਇੰਚੀ 'ਚ ਇੰਨਾ ਕੁ ਨੱਕਾ ਹੀ ਚੱਲਦਾ। ਇਹ ਨਹਿਰ ਵਾਲੀਆਂ ਪਾਈਪ ਲਾਈਨ ਆਉਂਦੀ ਆ ਆਪਣੀ, ਹੁਣ ਨਹਿਰ ਵਾਲੀ ਪਾਈਪ ਲਾਈਨ ਬੰਦ ਆ, ਪੁਲ ਬੰਦ ਆ ਕਰਕੇ, ਅਤੇ ਜਦੋਂ ਪੁਲ ਬਣ ਜੂਗਾ ਫੇਰ ਆਪਾਂ ਨੂੰ ਕੱਸੀ ਦਾ ਪਾਣੀ ਜੁੜੂਗਾ। ਹੁਣ ਕੇਰਾਂ ਇਹਨਾਂ 'ਤੇ ਲਾਉਣਾ ਪੈਣਾ ਸਿਸਟਮ। ਇਹ ਇੱਥੋਂ ਐਂ ਘਾਟੇ ਮੀਟੇ ਵਲਣੇ ਪਏ, ਕਿਉਂਕਿ ਆਹ ਮੱਥੇ ਗੇੜੇ ਆਏ ਸੀ, ਚੱਲ ਜਿਵੇਂ ਸੂਤ ਆਇਆ ਉਵੇਂ ਕਰਤਾ ਦਾ ਉਹਦਾ। ਲੈ ਵੀ ਕਰਨੈਲ ਸਿਨੇਮੇ ਕੋਲੋਂ ਪਿਛਲੇ ਸਾਲ ਵੀ ਇੱਥੋਂ ਹੀ ਬਾਰਦਾਨਾ ਲਿਆ ਸੀ, ਉਸ ਤੋਂ ਪਿਛਲੇ ਸਾਲ ਵੀ ਇੱਥੋਂ ਹੀ ਬਾਰਦਾਨਾ ਲਿਆ ਸੀ, ਅਤੇ ਇਸੇ ਬਾਈ ਕੋਲੋਂ ਹੁਣ ਲੈ ਰਹੇ ਹਾਂ। ਅਤੇ ਉਹ ਵਪਾਰੀਆਂ ਦੀ ਡਿਮਾਂਡ ਹੈ ਵੀ ਲਾਲ ਰੰਗ ਦਾ ਲਿਆਓ ਜੇ ਬਾਰਦਾਨਾ, ਤਾਂ ਐਤਕੀ ਲਾਲ ਰੰਗ ਦਾ ਲੈ ਕੇ ਚੱਲਿਆ। ਅੱਗੇ ਹਰਾ ਹੁੰਦਾ ਆਪਣੇ ਕੋਲੇ ਜਾਲੀ ਵਾਲਾ ਗੱਟਾ, ਅਤੇ ਲਿਜਾਵਾਂਗੇ ਪੰਜ ਸੌ ਗੱਟਾ ਫਿਲਹਾਲ ਆਪਾਂ, ਵਾਧ ਘਾਟ ਹੋ ਗਈ ਤਾਂ ਕੋਈ ਨਹੀਂ, ਕੇਰਾਂ ਪੰਜ ਸੌ ਲੈ ਜਾਂਦੇ ਹਾਂ। ਅਤੇ ਇਹ ਸਾਢੇ ਬਾਰਾਂ ਰੁਪਈਏ ਦੇ ਹਿਸਾਬ ਨੂੰ ਬਾਈ ਨੇ ਦਿੱਤਾ ਜੀ। ਅੱਗੇ ਤੁਹਾਡੇ ਕੀ ਰੇਟ ਮਿਲਦਾ ਜਾਂ ਉਹ ਤੁਸੀਂ ਆਪਣਾ ਐਕਸਪੀਰੀਅੰਸ ਦੱਸ ਦੇ ਸਕਦੇ ਆ। ਇਹ ਪੈਂਹਠ ਗ੍ਰਾਮ ਵਾਲਾ ਗੱਟਾ ਜਾਲੀ ਵਾਲਾ, ਅਤੇ
ਖੋਲ ਕੇ ਰੱਖਦਾ, ਕਿਵੇਂ ਰੱਖਦਾ?
ਉਹ ਡਿੱਗੀ ਮੇ ਰੱਖਣਾ।
ਖੋਲ ਕੇ ਰੱਖ
ਇਹ ਪੰਜ ਸੌ ਦਾ ਨਾ ਪਲੰਦਾ ਪੂਰਾ ਬਸ ਲਿਓ, ਐਂ ਰੱਖ ਲੈਨੇ, ਟਿਕ ਜੂਗਾ। ਪਿਛਲੇ ਸਾਲ ਕੀ ਹੋਇਆ ਸੀ, ਅਸੀਂ ਛੋਟੇ ਹਾਥੀ ਤੇ ਰੱਖਤਾ, ਖਣੀ ਮਹਿੰਦਰਾ ਪੈਕਅਪ ਸੀ, ਤੇ ਉਹ ਬਾਈ ਆਪਣਾ ਰਾਜਾ ਪਿੰਡੋਂ ਹੀ ਆ, ਉਹ ਵਿਚਾਰਾ ਰਾਤ ਨੂੰ ਗੇੜਾ ਲਾਉਣ ਲੁਧਿਆਣੇ ਉੱਠ ਗਿਆ ਤੇ ਵਿੱਚ ਹੀ ਜਾ ਵੜੇ ਪਲੰਦੇ, ਕੱਢਣੇ ਭੁੱਲ ਗਿਆ। ਅਗਲੇ ਦਿਨ ਫਿਰ ਸੁਬਾਹ ਆਏ ਲੈਣ ਕਾਰ ਤੇ, ਜਦੋਂ ਸੁਬਾਹ ਆਏ, ਇਹ ਲਾ ਦਿੰਦਾ ਮੈਂ ਸਪੀਕਰ, ਤੇ ਉਦੋਂ ਸੁਬਾਹ ਆਏ ਅਸੀਂ ਲੈਣ, ਉਦੋਂ ਬੰਪਰ ਤੋੜ ਲਿਆ ਕਾਰ ਦਾ ਆੜ੍ਹਤੀਆਂ ਦੀ ਦੁਕਾਨ ਕੋਲੇ, ਐਂ ਨੁਕਸਾਨ ਹੋ ਗਿਆ ਜੀ ਸਾਡਾ। ਹੁਣ ਐਤਕੀ ਮੈਂ ਕਿਹਾ ਪਹਿਲਾਂ ਹੀ ਕਾਰ ਤੇ ਚੱਲ, ਕਾਰ ਦਾ ਕਾਹਦਾ ਸਰਫਾ ਗੇੜਾ ਲਾਉਣ ਦਾ, ਮੈਨੂੰ ਤਾਂ ਮੁਸ਼ਕਿਲ ਲੱਗਦਾ ਕੰਮ ਨਾ, ਡਿੱਗੀ ਨਹੀਂ ਲੱਗਣੀ, ਜਾਂ ਉੱਧਰਲੀ ਸਾਈਡ ਰੱਖ ਲੈਂਦੇ ਮੂਹਰੇ। ਚੱਲ ਵੇਹਣੇ ਰੱਖ ਕੇ ਖੋਲ ਕੇ ਇੱਥੇ ਤੁੱਥ ਮੁੱਥ ਕਰ ਦਿੰਦੇ ਆ।
ਖੋਲ ਕੇ ਰੱਖ ਦੀ।
ਇਹਨੂੰ ਮੈਂ ਅੱਗੇ ਰੱਖ ਲੈਣਾ, ਹਵਾ ਭਰਨ ਵਾਲਾ ਜੁਗਾੜ ਇਹਨੂੰ ਅੱਗੇ ਰੱਖ ਲੈਂਦੇ ਹਾਂ। ਤੇ ਦੂਜਾ ਵੀ ਇੱਕ ਗੇਜ ਪਈ ਆ ਹਜੇ Tractor ਦੀ, ਉਹ ਨਹੀਂ ਆਪਣੇ ਤੋਂ ਲਾਈ ਗਈ। ਉਹ ਗੇਜ ਹੈਗੀ ਆਪਣੀ ਟਰਬੋ ਦਾ ਬੂਸਟ ਚੈੱਕ ਕਰਨ ਵਾਲੀ, ਉਹ ਵੀ ਕਰਾਂਗੇ ਕਿਸੇ ਦਿਨ ਯਾਰ ਮੋਡੀਫਿਕੇਸ਼ਨ ਉਹਦੀ, ਠੀਕ ਨੀ। ਆ ਮੇਰੇ ਸਪੀਕਰ ਰੱਖੇ ਜਾਂਦੇ ਕਿ ਰੱਖੇ ਜਾਣਗੇ ਬਾਹਰ? ਇਹਨੂੰ ਨੱਪ ਕੇ ਰੱਖੀ ਭਾਈ। ਇਹ ਫੱਟੇ ਨੂੰ ਉਧਰ ਲਗਾ ਦੇ, ਇਧਰ ਇਧਰ ਹੱਥ ਨਾਲ ਇੱਥੋਂ ਐਂ ਧੱਕ ਦੋ, ਐਂ ਹਾਂ ਹੀ ਲਾ ਦੇ, ਲਾ ਦੇ ਬਸ।
ਨਹੀਂ, ਥੱਲੇ ਇੱਧਰ ਭਰੋਗਾ ਤਾਂ
ਨਹੀਂ ਨਹੀਂ, ਉੱਤੇ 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 ਲੱਗੂਗਾ ਇੱਥੇ ਹੀ, ਐਂ ਜ਼ੋਰ ਲਾ ਦੂੰ ਬਾ ਮਾੜਾ ਜਿਹਾ ਬਸ। ਠੀਕ ਹੈ ਜੀ, ਠੀਕ ਹੈ ਸਰ, ਧੰਨਵਾਦ। ਚਲੋ ਪੈਸੇ ਲੱਗੇ ਸੱਚ, ਉਹੀ ਧੰਨਵਾਦ ਕਹੀ ਜਾਂਦੇ। ਢਾਈ ਸੌ ਰੁਪਈਆ ਟੁੱਟਿਆ ਦੇ ਦੇ ਮੈਨੂੰ।
ਠੀਕ ਹੈ ਜੀ।
ਓਕੇ ਸਰ, ਠੀਕ ਹੈ। ਜੇ ਗੱਟੇ ਵਧੇ ਬੁਧੇ ਤਾਂ ਵਾਪਸ ਤਾਂ ਕਰਾ ਲਓਗੇ?
हाँ, हो जाएगा मरम्मत। कितने दिन तक? आज बाले
ਕੱਲ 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 ਪਰਸੋਂ ਤੱਕ। ਓਕੇ। ਲਓ ਬਈ ਆਲੂ ਮਿੱਤਰੋ ਖਰਚਾ ਬਹੁਤ ਖਿੱਚਦੇ ਆ, ਸਵਾਦ ਹੀ ਆ ਇਕੱਲਾ ਮੈਨੂੰ ਤਾਂ ਲੱਗਦਾ ਖੇਤੀ 'ਚ ਇਹਦੇ 'ਚ। ਇੱਕ ਤਾਂ ਬੇਰੁੱਤਾ Tractor ਤੁਰ ਪੈਂਦਾ, ਇੱਕ ਬੇਰੁੱਤੀਆਂ ਸਪਰੇਆਂ ਸਪਰੂਆਂ ਕਰੀ ਜਾਂਦਾ ਗਾ, ਮੱਕੀ ਦੇ ਚਾਰ ਵਾਲੇ ਸਵਾਦ ਲੈ ਜਾਂਦੇ। ਬਸ ਆਹੀ ਹੈ ਮੈਨੂੰ ਲੱਗਦਾ, ਹੋਰ ਵਜਨ ਬਜਾਉਣ ਦਾ ਤਾਂ ਵਾਹਿਗੁਰੂ ਨੂੰ ਪਤਾ ਹੁਣ ਕਿੰਨਾ ਗੱਟਾ ਨਿਕਲੂ ਆਪਾਂ ਨੂੰ। ਪਰ ਕੇਰਾਂ ਤਾਂ ਹਰੇਕ ਥਾਂ ਪੈਸੇ ਹੀ ਲੱਗਦੇ ਆ। ਹੁਣ ਸਤਾਰਾਂ, ਸਾਢੇ ਸਤਾਰਾਂ, ਅਠਾਰਾਂ ਹਜ਼ਾਰ ਰੁਪਈਆ ਕੱਲ੍ਹ ਨੂੰ ਲੇਬਰ ਲੈ ਜੂਗੀ, ਠੀਕ ਹੈ ਜੀ। ਫਿਰ ਭਰਾਉਣ ਵਾਲੇ ਲੈ ਜਾਣਗੇ, ਨਾਲੇ ਮਾਲ ਦੋ ਕਿੱਲਿਆਂ ਦਾ ਹੀ ਆ, ਤੇ ਫਿਰ ਭਰਾਈ ਪੈ ਜਾਣੀ ਆਪਾਂ ਨੂੰ ਚਾਰ ਰੁਪਈਏ ਗੱਟਾ, ਫਿਰ ਢੋ ਕੇ ਆਉਣੇ ਆ ਉੱਥੇ। ਉਹ ਟਰਾਲਾ ਹੈ ਨਹੀਂ ਆਪਣੇ ਕੋਲੇ ਵੱਡਾ ਟਰਾਲੀ, ਹੁਣ ਉਹਨਾਂ ਨੂੰ ਬੋਲੀਏ ਤਾਂ ਬਾਈ ਫਾਰਮ ਵਾਲਿਆਂ ਨੂੰ ਇੱਕੀ ਫੁੱਟੀ ਆ ਟਰਾਲੀ, ਟਰਾਲੀ ਆਪਣੇ ਕੋਲੇ ਉਹੀ ਆਪਣੀ ਬਾਰਾਂ ਫੁੱਟੀ ਡਬਲ ਟੈਰੀ, ਉਹਦਾ ਵੀ ਡਾਲਾ ਸਾਈਡ 'ਤੇ ਖੁੱਲ੍ਹਦਾ, ਥੱਲੇ ਵਾਲੀਆਂ ਪੱਤੀਆਂ ਹੀ ਹੈ ਨਹੀਂ ਮਗਰ ਨੂੰ ਲੰਮਾ ਸਿੱਟਣ ਨੂੰ। ਇਹ ਮੁਕਤਸਰ ਦੀ ਆਪਾਂ ਮੰਡੀ 'ਚ ਫਿਰਦੇ ਹਾਂ ਜੀ। ਅਤੇ ਬਸ ਠੀਕ ਹੈ ਜੀ। ਇੱਥੇ ਆਪਣੀ ਸਪਰੇਆਂ ਵਾਲੀ ਦੁਕਾਨ ਇੱਕ ਪਿੱਛੇ ਲਿਆਜੀਆਂ ਦੀ, ਇੱਕ ਇੱਥੇ ਆ। ਇੱਥੇ ਖੁੰਡੇ ਹਲਾਲ ਵਾਲਿਆਂ ਦੀ ਹੈ ਜੀ। ਅਤੇ ਇੱਥੇ ਵੀ ਦਵਾਈ ਲੈਂਦੇ ਆਪਾਂ ਮੰਦਰ ਬਾਈ ਕੋਲੋਂ ਆ, Kisan ਕਾਲੇ ਵਾਲਿਆਂ ਤੋਂ ਬੀਜ ਬੂਜ ਵੀ ਲੈ ਲਈਦਾ। ਚਲੋ ਠੀਕ ਹੈ ਮਿੱਤਰੋ, ਦਿਨੇ ਸਰ੍ਹੋਂ 'ਚ ਆਵਾਜ਼ ਆਉਂਦੀ ਲੱਗੀ, ਉਹ ਆਖਣਗੇ ਸਾਨੂੰ ਆਵਾਜ਼, ਉਹ ਜਿਹੜੇ ਲਾਈਟਾਂ ਵਾਲੇ ਸੜਕ 'ਤੇ ਖੜ੍ਹੇ ਉਹਨਾਂ ਕਹਿਣਾ ਸਾਨੂੰ ਛੰਡ ਦੇ, ਲਾਈਟ ਬੰਦ ਕਰਕੇ ਛੰਡ, ਐਵੇਂ ਕਾਹਨੂੰ ਵਿਆਹ ਵੂਹ ਵਾਲੇ ਹੋਣੇ।
ਬਾਕੀ ਤੇ ਹੀ ਆ ਜੋ ਕੋਲ ਪਹਿਲਾਂ ਫੈਸਲਾ ਨਿਬੇੜ ਜਦੋਂ ਪਰ ਲਿਆ ਰਿਹਾ ਵਿਆ ਅਲੇ ਕਾ ਵੇਖ ਹੁਣ।
ਇਹਦਾ ਗੋਲ।
ਹਾਂਜੀ।
ਲਓ ਜੀ ਯਾਰ।